ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਆਗੀ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੀਰਾ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਸੱਜਣ ਸੱਚਾ ਪਾਤਸ਼ਾਹ, ਸ੍ਰੀ ਸ਼ਾਹਾਂ ਦੇ ਸ਼ਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਪਹਿਲ ਪੁਰੀਐ ਪੁੰਡਰਕ ਵਨਾ, ਤਾਂ ਜੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਣਿਓ ਹਰ, ਹਰ ਨਾਚੰਤੀ ਨਾਚਨਾ। ਪਹਿਲ ਪੁਰ ਸਾਬਰਾ, ਅਥੋਣ ਪੁਰ ਸਾਧ ਮਰਾ। ਅਸ ਗਾ ਅਸ ਉਸ ਗਾ, ਹਰ ਕਾ ਬਾਗਰਾ। ਨਾਚੰਤੇ ਪਿੰਦੀ ਮੈਂ ਸਾਗਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਮੁਕੱਦਸ ਗੋਦ ਦੇ ਅੰਦਰ ਜੁੜ ਮਿਲ ਬੈਠੇ ਆ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਡਿਆਈ ਦੇ ਨਾਲ, ਗੁਣਾਂ ਦੇ ਨਾਲ ਸਾਂਝ ਪਾਉਣ ਵਾਸਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਨੇ ਕਿ ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਸਾਧ ਸੰਗਤ ਦੀਆਂ ਘੜੀਆਂ ਨੂੰ ਮਾਨਣਾ ਕਰਦੇ ਨੇ, ਉਹਨਾਂ ਦੇ ਬਹੁਤ ਵੱਡੇ ਭਾਗ ਹੁੰਦੇ ਨੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਵੀ ਇਹ ਮੋਹਰ ਲਾ ਕਰਕੇ ਸਮਝਾਉਣਾ ਕਰਦੀ ਹੈ, ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਕਿ ਜਿਹੜੇ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜਿੱਥੇ ਅੰਮ੍ਰਿਤ ਵੇਲੇ ਦੀ ਦਾਤ ਨੂੰ ਮਾਨਣਾ ਕਰਦੇ ਨੇ, ਉੱਥੇ ਹੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਸ਼ਬਦ ਨੂੰ ਵੀ ਉਚਾਰਨ ਕਰਨਾ ਕਰਦੇ ਨੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪ ਜੀ ਨੇ ਕਿਰਪਾ ਕੀਤੀ ਹੈ ਕਿ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ, ਤੇ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਆਪ ਜੀ ਨੇ ਇੱਕ ਦਿਨ ਦੀ ਹੋਰ ਜਿਹੜੀ ਉਹ ਮੋਹਲਤ ਬਖਸ਼ ਦਿੱਤੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰਦੇ ਨੇ ਕਿ ਜੇਕਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣਾ ਹੈ, ਸਭ ਤੋਂ ਪਹਿਲਾਂ ਜਿਹੜਾ ਤੈਨੂੰ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਸ਼ਨਾਨ ਕਰਨਾ ਪਵੇਗਾ। ਜੇਕਰ ਤੂੰ ਅੰਮ੍ਰਿਤਸਰ ਦੇ ਵਿੱਚ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਜਿਹੜਾ ਤੇਰਾ ਮਨ ਹੈ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਹੋਣਾ ਚਾਹੀਦਾ। ਜੇਕਰ ਤੂੰ ਅੰਮ੍ਰਿਤ ਵੇਲੇ ਦੀ ਦਾਤ ਨੂੰ ਬਖਸ਼ ਕੇ ਇਸ਼ਨਾਨ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਹੋਈ ਸਵਾਸਾ ਪੂੰਜੀ ਦਾ ਇਹ ਮੋਹਲਤ ਬਖਸ਼ੀ ਹੋਈ ਪਾਤਸ਼ਾਹ ਜੀ ਨੇ ਉਸ ਦਾ ਸ਼ੁਕਰਾਨਾ ਕਰੇਗਾ, ਤੇ ਫਿਰ ਪਾਤਸ਼ਾਹ ਮਹਾਰਾਜ ਜੀ ਤੇਰੇ ਉੱਪਰ ਇਹ ਰਹਿਮਤ ਕਰਨਗੇ। ਜਿੱਥੇ ਤੂੰ ਸਤ ਸੰਗਤ ਦੀਆਂ ਘੜੀਆਂ ਨੂੰ ਮਾਨਣਾ ਕਰਦਾ ਹੈ, ਉੱਥੇ ਤੇਰੇ ਮਨ ਦੀ ਮੈਲ ਨੂੰ ਵੀ ਜਿਹੜਾ ਉਹ ਦੂਰ ਕਰ ਦੇਵੇਗਾ ਪਾਤਸ਼ਾਹ। ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕਰ ਦਿੱਤੀ, ਜਿੱਥੇ ਤਨ ਦੀ ਤੂੰ ਸਫਾਈ ਕਰਨੀ ਹੈ, ਉੱਥੇ ਸ਼ਬਦ ਦੇ ਨਾਲ ਜਿਹੜਾ ਤੂੰ ਮਨ ਦੀ ਜਿਹੜੀ ਆਪਣੀ ਸਫਾਈ ਨੂੰ ਵੀ ਕਰਨਾ ਕਰੀ।
ਕਿ ਜੇਕਰ ਤੂੰ ਮਨ ਦੀ ਸਫਾਈ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਨੂੰ ਪੜ੍ਹ ਕੇ ਕਰਨਾ ਕੀਤੀ, ਤੇ ਫਿਰ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਜੀ ਜਿਸ ਨੇ ਤੈਨੂੰ ਇਸ ਮਾਤ ਲੋਕ ਸੰਸਾਰ ਦੇ ਅੰਦਰ ਭੇਜਿਆ ਹੈ, ਜਿਸ ਮਨੋਰਥ ਵਾਸਤੇ, ਫਿਰ ਹਮੇਸ਼ਾ ਜਿਹੜੇ ਤੇਰੇ ਮਨ ਦੇ ਵਿੱਚ ਇੱਕ ਖੜਾਊ ਜਿਹੜਾ ਉਹ ਬਣਿਆ ਰਹੇਗਾ। ਮੰਨ ਲਈਏ ਕਿ ਜਿਵੇਂ ਕੋਈ ਬਾਗ ਦੇ ਵਿੱਚ ਮਾਲੀ ਨੇ ਜਿਹੜੇ ਫੁੱਲ ਜਿਹੜੇ ਉਗਾਉਣਾ ਕੀਤੇ ਨੇ, ਬੀਜ ਪਾਇਆ ਹੈ, ਜਦੋਂ ਬੀਜ ਪਾਇਆ ਹੈ, ਬੀਜ ਪਾ ਕਰਕੇ ਉਸ ਦੀ ਪੈਦਾਇਸ਼ ਕਰਨਾ ਕੀਤੀ ਹੈ, ਦੇਖਭਾਲ ਕਰਨਾ ਕੀਤੀ ਹੈ। ਜਦੋਂ ਦੇਖਭਾਲ ਕੀਤੀ ਹੈ ਤੇ ਉਸ ਟਾਹਣੀ ਦੇ ਉੱਪਰ ਇੱਕ ਸੁੰਦਰ ਜਿਹੇ ਉਹ ਫੁੱਲ ਜਿਹੜੇ ਉਹ ਪੈਦਾ ਹੋਏ ਨੇ। ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ ਹੈ, ਜਦੋਂ ਪਾਣੀ ਪਾਇਆ, ਬੀਜ ਬੋਝਿਆ, ਜਿੱਥੇ ਬੀਜ ਬੀਜਿਆ, ਬੀਜ ਬੀਜ ਕੇ ਉਸ ਨੂੰ ਜਿਹੜਾ ਧਰਤੀ ਦੇ ਵਿੱਚ ਦਫਨਾ ਦਿੱਤਾ, ਫਿਰ ਪਾਣੀ ਪਾਇਆ, ਹੌਲੀ ਹੌਲੀ ਜਿਹੜਾ ਉਸ ਬੀਜ ਦੀ ਜਿਹੜੀ ਟਾਹਣੀ ਆਈ, ਟਾਹਣੀ ਤੋਂ ਬਾਅਦ ਦੇ ਵਿੱਚ ਜਿਹੜੇ ਇਹ ਫੁੱਲ ਆਏ। ਤੇ ਉਸੇ ਤਰ੍ਹਾਂ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਮਾਤਾ ਦੇ ਗਰਭ ਦੇ ਵਿੱਚ ਬੱਚੇ ਦੀ ਜਿਹੜੀ ਪੈਦਾਇਸ਼ ਹੁੰਦੀ ਹੈ, ਪੈਦਾਇਸ਼ ਹੋਈ ਹੈ ਤੇ ਸਤਿਗੁਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਅਨੁਯਾਈ ਧਨਾਸਰੀ ਰਾਗ ਦੇ ਅੰਦਰ ਭਗਤ ਨਾਮਦੇਵ ਜੀ ਵੀ ਸਮਝਾਉਣਾ ਕਰ ਰਹੇ ਨੇ। ਛੇ ਸੌ ਤਰਾਨਵੇਂ ਅੰਗ ਦੇ ਉੱਪਰ ਭਗਤ ਨਾਮਦੇਵ ਜੀ ਸਮਝਾਉਣਾ ਕਰਦੇ ਨੇ, ਪਹਿਲ ਪੁਰੀਏ ਪੁੰਡਰਕ ਵਨਾ, ਤਾਂਚੇ ਹੰਸਾ ਸਗਲੇ ਜਨਾ। ਤੇ ਭਗਤ ਨਾਮਦੇਵ ਜੀ ਰਹਾਉ ਵਾਲੇ ਪਦੇ ਦੇ ਅੰਦਰ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਇਸ ਸੰਸਾਰ ਦੀ ਪੈਦਾਇਸ਼ ਕਰ ਦਿੱਤੀ ਹੈ, ਤੇ ਇਸ ਸੰਸਾਰ ਦੇ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਵੇਂ ਕੋਈ ਮਾਲੀ ਬਾਗ ਦੀ ਰੱਖਿਆ ਕਰਦਾ ਹੈ, ਫੁੱਲ ਦੀ ਜਦੋਂ ਪੈਦਾਇਸ਼ ਹੋ ਗਈ ਹੈ, ਤੇ ਇਸ ਸੰਸਾਰ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨੁੱਖ ਨੂੰ ਇਸ ਮਾਤ ਲੋਕ ਦੇ ਉੱਪਰ ਜਿਹੜਾ ਭੇਜਣਾ ਕੀਤਾ ਹੈ। ਆਪਣੇ ਬਾਗ ਦੇ ਵਿੱਚੋਂ ਇੱਕ ਸੋਹਣਾ ਤੇ ਸੁੰਦਰ ਜਿਹੜਾ ਸ੍ਰਿਸ਼ਟ ਸਰੀਰ ਹੈ, ਉਹ ਮਨੁੱਖਾ ਦੇਹੀ ਨੂੰ ਭੇਜਣਾ ਕੀਤਾ ਹੈ, ਜੀਵਾਂ ਨੂੰ ਭੇਜਣਾ ਕੀਤਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਬਾਣੀ ਦੇ ਨਾਲ ਵੀ ਪ੍ਰੀਤ ਪਾਉਣੀ ਕਰਦੇ ਆ। ਆਪ ਸਭ ਨੇ ਹੁਣੇ ਆਸਾ ਰਾਗ ਦੇ ਵਿੱਚ ਵੀ ਪੜ੍ਹਨਾ ਕੀਤਾ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੋਹਣੀ ਦੇਹੀ ਬਖਸ਼ੀ ਹੈ, ਸੋਹਣਾ ਤਨ ਬਖਸ਼ਿਆ ਹੈ, ਇਸ ਸੰਸਾਰ ਨੂੰ ਬਣਾਉਣਾ ਕੀਤਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਨੇ।
ਤੇ ਉੱਥੇ ਹੀ ਪਾਤਸ਼ਾਹ ਮਹਾਰਾਜ ਨੇ ਇਸ ਸੰਸਾਰ ਨੂੰ ਜਿਹੜਾ ਭਗਤ ਨਾਮਦੇਵ ਜੀ ਵੀ ਆਖਣਾ ਕਰਦੇ ਨੇ ਕਿ ਇਹ ਸੋਹਣਾ ਜਿਹੜਾ ਬਾਗ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੇ ਜਿਹੜਾ ਬਣਾਉਣਾ ਕੀਤਾ ਹੈ। ਆਓ ਸ਼ਬਦ ਦੇ ਵਿਚਾਰ ਦੇ ਨਾਲ ਜੁੜਨ ਤੋਂ ਪਹਿਲਾਂ ਵਾਲੀਏ ਕੁੱਲ ਆਲਮ ਰੂਹਾਨੀਅਤ ਦੇ ਮੁਜੱਸਮੇ, ਸਾਂਝੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਗੁਜਾਉਣਾ ਕਰੀਏ ਜੀ। ਜਿਤਨੀ ਕਿ ਪਾਤਸ਼ਾਹ ਮਹਾਰਾਜ ਨੇ ਸੁਮੱਤ ਬਖਸ਼ੀ ਹੈ, ਉਤਨੀ ਮੱਤ ਦੇ ਅਨੁਸਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਦਾ ਵਿਖਿਆਨ ਉਹ ਕਰਨਾ ਕਰੀਏ। ਲਵਾਓ ਜੀ ਹਾਜ਼ਰੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ ਰਹਾਉ ਵਾਲੇ ਪਦੇ ਦੇ ਅੰਦਰ ਸਮਝਾਉਣਾ ਕਰ ਰਹੇ ਨੇ, ਅਸ ਗਾਹ ਅਸ ਉਸ ਗਾਹ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਰਹਾਉ। ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਸਮਝਾਉਣਾ ਕਰ ਰਹੇ ਨੇ, ਜਿਸ ਤਰ੍ਹਾਂ ਆਪਾਂ ਪਹਿਲਾਂ ਵਿਚਾਰ ਕੀਤੀ ਹੈ ਹਰ ਕਾ ਬਾਗਰਾ, ਕਿ ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਇੱਕ ਤਰ੍ਹਾਂ ਦੀ ਬਗੀਚੀ ਹੈ। ਬਗੀਚੀ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਅਨੇਕਾਂ ਤਰ੍ਹਾਂ ਦੇ ਜਿਹੜੇ ਉਹ ਫੁੱਲ ਉਹ ਲਾਏ ਹੋਏ ਨੇ, ਕਿ ਜਿਹੜੇ ਵਧੀਆ ਫੁੱਲ ਹੁੰਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਹੁੰਦੇ ਨੇ, ਗੁਰਮੁਖ ਹੁੰਦੇ ਨੇ, ਪਿਆਰੇ ਜਨ ਹੁੰਦੇ ਨੇ, ਤੇ ਉਹ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦਾ ਧਿਆਨ ਧਰਦੇ ਨੇ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਦਾ ਧਿਆਨ ਧਰਦੇ ਨੇ ਤੇ ਫਿਰ ਉਹ ਪੜ੍ਹਨਾ ਕਰਦੇ ਨੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਇਹ ਬਾਣੀ ਦੇ ਬਚਨ ਉਚਾਰਨ ਕਰਦੇ ਨੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕੀਤੀ ਹੈ ਆਪ ਜੀ ਨੇ, ਅੱਜ ਦੇ ਦਿਨ ਦੀ ਜਿਹੜੀ ਇੱਕ ਦਿਨ ਦੀ ਹੋਰ ਮੋਹਲਤ ਜਿਹੜੀ ਉਹ ਬਖਸ਼ੀ ਹੈ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਵੀ ਕਿਰਪਾ ਕਰਦੇ ਨੇ, ਸਮਝਾਉਣਾ ਕਰਦੇ ਨੇ ਕਿ ਜੇਕਰ ਤੂੰ ਮਨੁੱਖਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਪ੍ਰੀਤ ਪਾਵੇਂਗਾ ਤੇ ਤਾਂ ਹੀ ਜਿਹੜਾ ਤੇਰਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਸਫਲਾ ਹੋ ਸਕੇਗਾ। ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਨਾਲ ਪ੍ਰੀਤ ਪਾਉਣੀ ਹੈ, ਉੱਥੇ ਆਪਣੇ ਇਹਨਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਿੱਤੇ ਹੋਏ ਸਵਾਸਾ ਪੂੰਜੀ ਦਾ ਸ਼ੁਕਰਾਨਾ ਵੀ ਕਰੀ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਵੀ ਕਰੀ।
ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਾਣੀ ਦੀ ਮੋਹਰ ਲਾ ਕਰਕੇ ਸਮਝਾਉਣਾ ਕਰਦੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦਿੰਦੈ ਤੋਟ ਨ ਆਵਈ ਅਗਨਤ ਭਰੇ ਭੰਡਾਰ। ਕਿ ਸਤਿਗੁਰ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਇਹ ਸੋਹਣੀ ਦੇਹੀ ਬਖਸ਼ੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਜਿੱਥੇ ਫੁੱਲ ਦੀ ਪੈਦਾਇਸ਼ ਕੀਤੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ। ਇਸ ਸੰਸਾਰ ਦੇ ਅੰਦਰ ਜਿਤਨੇ ਵੀ ਜੀਵ ਹੋਏ ਨੇ ਸਾਰਿਆਂ ਦੀ ਪੈਦਾਇਸ਼ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਰਨਾ ਕੀਤੀ ਹੈ। ਤੇ ਉੱਥੇ ਹੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇੱਕ ਸੋਹਣਾ ਜਿਹੜਾ ਉਹ ਬਾਗ ਵੀ ਬਣਾਉਣਾ ਕੀਤਾ ਹੈ, ਤੇ ਜਿਸ ਦੇ ਅੰਦਰ ਇਹ ਸਾਰਾ ਸੰਸਾਰ ਜਿਹੜਾ ਉਹ ਨੱਚ ਰਿਹਾ ਹੈ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਨਾਲ ਵੀ ਪ੍ਰੀਤ ਪਾਉਣ ਕਰਦੇ ਆ, ਪੜ੍ਹਨਾ ਕਰਦੇ ਆ। ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਵਿਨ ਦੰਤਾ ਜਗ ਖਾਇਆ। ਤੇ ਧੰਨ ਗੁਰੂ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਵੀ ਸਮਝਾਉਣਾ ਕਰਦੇ ਨੇ ਕਿ ਜਿਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਸੋਹਣਾ ਬਾਗ ਬਣਾਇਆ ਹੋਇਆ ਹੈ, ਤੇ ਸਾਰਾ ਬਾਗ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਚੀ ਹੋਈ ਸ੍ਰਿਸ਼ਟੀ ਦੇ ਅੰਦਰ ਮਾਇਆ ਦੇ ਵਿੱਚ ਜਿਹੜਾ ਉਹ ਗਲਤਾਨ ਹੋਇਆ ਫਿਰਦਾ ਹੈ, ਇਉਂ ਨੱਚ ਰਿਹਾ ਹੈ ਕਿ ਜਿਵੇਂ ਕੋਈ ਖੂਹ ਦੀਆਂ ਟਿੰਡਾਂ, ਵਿਦਵਾਨ ਸੱਜਣ ਬੈਠੇ ਹੋ, ਸਿਆਣੇ ਲੋਕ ਬੈਠੇ ਹੋ, ਜਿਵੇਂ ਖੂਹ ਦੀਆਂ ਟਿੰਡਾਂ ਨੂੰ ਜਦੋਂ ਗੇੜੀ ਜਾਈਦਾ ਹੈ, ਬੋਲਦ ਜਿਹੜੇ ਉਹ ਆਲੇ ਦੁਆਲੇ ਘੁੰਮੀ ਜਾ ਰਹੇ ਨੇ, ਤੇ ਖੂਹ ਦੀਆਂ ਟਿੰਡਾਂ ਜਿਹੜਾ ਥੱਲੇ ਤੋਂ ਜਾ ਕਰਕੇ ਜਿਹੜੇ ਉਹ ਪਾਣੀ ਦੀਆਂ ਭਰੀਆਂ ਹੋਈਆਂ ਉਹ ਬਾਹਰ ਆਉਂਦੀਆਂ ਨੇ। ਤੇ ਉਸੇ ਤਰ੍ਹਾਂ ਹੀ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਵੀ ਸਮਝਾਉਣਾ ਕਰ ਰਹੇ ਨੇ ਕਿ ਜਿਵੇਂ ਖੂਹ ਦੀਆਂ ਟਿੰਡਾਂ ਜਿਹੜੀਆਂ ਉਹ ਵਾਰੋ ਵਾਰੀ ਜਿਹੜਾ ਥੱਲੇ ਜਾਂਦੀਆਂ ਨੇ ਤੇ ਫਿਰ ਗੇੜੇ ਦੇ ਨਾਲ ਉੱਪਰ ਆ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਹੀ ਜਿਹੜਾ ਮਨੁੱਖ ਵੀ ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ੍ਰਿਸ਼ਟੀ ਦੇ ਅੰਦਰ ਮਾਇਆ ਦੇ ਵਿੱਚ ਗਲਤਾਨ ਹੋਇਆ ਫਿਰਦਾ ਹੈ। ਤੇ ਮਾਇਆ ਦੇ ਵਿੱਚ ਗਲਤਾਨ ਹੋ ਕਰਕੇ ਖੂਹ ਦੀਆਂ ਟਿੰਡਾਂ ਦੇ ਵਾਂਗ ਜਿਹੜਾ ਉਹ ਦੌੜਦਾ ਭੱਜਦਾ ਹੈ, ਸੋਚਣਾ ਕਰਦਾ ਕਿ ਮੈਂ ਜਿਹੜੀ ਇਹ ਧਨ ਦੌਲਤ ਇਕੱਠੀ ਕਰ ਲਵਾਂ ਤੇ ਜਿਹੜੀ ਨਾਲ ਜਾਣੀ ਹੈ ਉਸ ਤੋਂ ਵਾਂਝਾ ਹੀ ਰਹਿ ਜਾਂਦਾ ਹੈ। ਤੇ ਭਗਤ ਨਾਮਦੇਵ ਜੀ ਵੀ ਸਮਝਾਉਣਾ ਕਰ ਰਹੇ ਨੇ ਕਿ ਜੇਕਰ ਉਸ ਟਿੰਡਾਂ ਦੇ ਨਿਆਈ ਮਨੁੱਖ ਭੱਜਦਾ ਦੌੜਦਾ ਫਿਰਦਾ ਰਿਹਾ ਤੇ ਟਿੰਡਾਂ ਜਿੱਦਾਂ ਉੱਪਰ ਆ ਕਰਕੇ ਜਿਹੜੀਆਂ ਉਹ ਖਾਲੀ ਹੋ ਜਾਂਦੀਆਂ ਨੇ, ਤੇ ਉਸੇ ਤਰ੍ਹਾਂ ਜਿਹੜਾ ਮਨੁੱਖ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਜਿਹੜਾ ਉਹ ਵਾਂਝਾ ਰਹਿ ਜਾਂਦਾ ਹੈ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਾਣੀ ਦੀ ਪੰਕਤੀ ਦੇ ਅੰਦਰ ਸਮਝਾਉਣਾ ਕਰਦੇ ਨੇ, ਬਾਣੀ ਦੇ ਨਾਲ ਪ੍ਰੀਤ ਪਾਉਣਾ ਕਰਦੇ ਨੇ। ਅਕਾਲ ਪੁਰਖ ਵਾਹਿਗੁਰੂ ਜੀ ਮੋਹਰ ਲਾ ਕੇ ਸਮਝਾਉਣਾ ਕਰ ਰਹੇ ਨੇ।
ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਵੀ ਕਰ ਰਹੇ ਨੇ ਬਾਣੀ ਦੇ ਅੰਦਰ ਸੱਤ ਸੌ ਤਿਰਾਨਵੇਂ ਅੰਗ ਦੇ ਉੱਪਰ, ਪਾਛੈ ਬਹੁਰ ਨ ਆਵਣ ਪਾਵੋ, ਅੰਮ੍ਰਿਤ ਬਾਣੀ ਘਟ ਤੇ ਉਚਰੋ, ਆਤਮ ਕੋ ਸਮਝਾਵੋ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਨੇ ਭਗਤ ਨਾਮਦੇਵ ਜੀ ਦੀ ਕਿ ਜੇਕਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਪ੍ਰੀਤ ਪਾਉਣੀ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਤੈਨੂੰ ਅੰਮ੍ਰਿਤ ਬਾਣੀ ਦੇ ਨਾਲ ਜੁੜਨਾ ਪਵੇਗਾ। ਅੰਮ੍ਰਿਤ ਬਾਣੀ ਦੇ ਨਾਲ ਜੁੜ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਸ਼ਬਦ ਦੇ ਨਾਲ ਜਿਹੜੀ ਉਹ ਪ੍ਰੀਤ ਪਾਉਣੀ ਪਵੇਗੀ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਇਹੀ ਸਮਝਾਉਣਾ ਕਰ ਰਹੇ ਨੇ ਕਿ ਜਿਸ ਤਰ੍ਹਾਂ ਤੂੰ ਮਾਇਆ ਦੀ ਦੌੜ ਦੇ ਵਿੱਚ ਭੱਜਦਾ ਫਿਰਦਾ ਹੈ ਮਨੁੱਖਾ, ਉਸੇ ਤਰ੍ਹਾਂ ਜਿਹੜਾ ਤੂੰ ਬਾਣੀ ਦੇ ਨਾਲ ਵੀ ਜਿਹੜੀ ਪ੍ਰੀਤ ਪਾਉਣ ਵਾਸਤੇ ਉਹ ਭੱਜਣਾ ਕਰ। ਇਹ ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੋਹਲਤ ਬਖਸ਼ੀ ਹੈ ਸਵਾਸਾਂ ਦੀ, ਹਮ ਆਦਮੀ ਹਾਂ ਇਕਦਮੀ ਮੋਹਲਤ ਮੌਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀ ਪ੍ਰਾਣਾ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰ ਰਹੇ ਨੇ ਗੁਰੂ ਨਾਨਕ ਦੇਵ ਜੀ ਕਿ ਜਿਸ ਤਰ੍ਹਾਂ ਤੂੰ ਜਿਹੜਾ ਦਿਨੋਂ ਦਿਨ ਜਿਹੜਾ ਮਾਇਆ ਦੀ ਦੌਲਤ ਦੇ ਵਿੱਚ ਜਿਹੜਾ ਗਲਤਾਨ ਹੋਈ ਜਾ ਰਿਹਾ ਹੈ, ਤੇ ਉੱਥੇ ਜਿਹੜਾ ਤੈਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਦਾਤ ਦੀ ਉਹ ਜਿਹੜੀ ਦਾਤ ਬਖਸ਼ਣੀ ਹੈ ਪਾਤਸ਼ਾਹ ਮਹਾਰਾਜ ਜੀ ਨੇ, ਤੇ ਉਸ ਦਾਤ ਦੇ ਨਾਲ ਜੁੜਨਾ ਕਰ। ਇਹ ਸਭ ਕੁਝ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੁਨਿਆਵੀ ਤੌਰ ਤੇ ਜਿਹੜਾ ਮਨੁੱਖ ਵਾਸਤੇ ਬਣਾਇਆ, ਮਾਇਆ ਜਿਹੜੀ ਬਣਾਈ ਹੈ, ਮਾਇਆ ਦੇ ਵਿੱਚ ਗਲਤਾਨ ਹੋ ਹੋਣ ਵਾਸਤੇ ਪਾਤਸ਼ਾਹ ਮਹਾਰਾਜ ਜੀ ਨੇ ਮਨੁੱਖ ਨੂੰ ਨਹੀਂ ਆਖਣਾ ਕੀਤਾ। ਪਾਤਸ਼ਾਹ ਮਹਾਰਾਜ ਨੇ ਸਮਝਾਉਣਾ ਕੀਤਾ ਕਿ ਮਾਇਆ ਦੇ ਵਿੱਚ ਗਲਤਾਨ ਹੋ ਕਰਕੇ ਜਿਹੜਾ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਵਾਂਝਾ ਰਹਿ ਜਾਣਾ ਹੈ। ਜੇਕਰ ਤੈਨੂੰ ਆਪਣੇ ਮਨ ਹਿਰਦੇ ਰੂਪੀ ਨੂੰ ਸਾਫ਼ ਕਰਨਾ ਹੈ ਤੇ ਸਭ ਤੋਂ ਪਹਿਲਾਂ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹ ਬੰਦਨਾ ਕਰਨੀ ਚਾਹੀਦੀ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਕੇ ਮੈਨੂੰ ਵੀ ਆਪਣੇ ਬਾਗ ਦਾ ਜਿਹੜਾ ਇਹ ਫੁੱਲ ਬਣਾ ਲਵੋ, ਕੋਲ ਦਾ ਜਿਹੜਾ ਫੁੱਲ ਬਣਾ ਲਵੋ, ਕਮਲ ਦਾ ਫੁੱਲ ਬਣਾ ਲਵੋ, ਤਾਂ ਕਿ ਜਿਹੜਾ ਮੇਰਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਉਹ ਸਫਲਾ ਹੋ ਸਕੇ। ਤੇ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਪਹਿਲੀ ਪੰਕਤੀ ਦੇ ਵਿੱਚ ਸਮਝਾਉਣਾ ਕਰ ਰਹੇ ਨੇ, ਪਹਿਲ ਪੁਰੀਐ ਪੁੰਡਰਕ ਵਨਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਬਾਣੀ ਦੀ ਮੋਹਰ ਲਾ ਕੇ ਸਮਝਾਉਣਾ ਕਰ ਰਹੇ ਨੇ ਮਨੁੱਖ ਨੂੰ ਕਿ ਸਭ ਤੋਂ ਪਹਿਲਾਂ ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਸੰਸਾਰ ਦੀ ਸ੍ਰਿਸ਼ਟੀ ਦੀ ਸਿਰਜਣਾ ਕਰਨਾ ਕੀਤੀ ਹੈ, ਤੇ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੋ ਜਗਤ ਵਿੱਚ ਆਇਆ ਹੈ, ਜੋ ਜਗਤ ਵਿੱਚ ਬਣਿਆ ਹੈ, ਤੇ ਉਸ ਦਾ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੌਲ ਦੇ ਫੁੱਲ ਦਾ ਜਿਹੜਾ ਉਹ ਖੇਤ ਲਗਾਉਣਾ ਕੀਤਾ ਹੈ। ਕੌਲ ਦੇ ਖੇਤ ਦੀ ਜਿਹੜੀ ਪੈਦਾਇਸ਼ ਹੋਈ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਿਆਈ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੌਲ ਦੇ ਫੁੱਲਾਂ ਦੀ, ਜਿੱਥੇ ਕਮਲ ਦੇ ਫੁੱਲਾਂ ਦੀ ਸੁਗੰਧੀ ਆਪਾਂ ਮਾਣਨਾ ਕਰਦੇ ਆ, ਜਿਹੜਾ ਕਮਲ ਦਾ ਫੁੱਲ ਹੁੰਦਾ ਹੈ ਆਪਾਂ ਸਾਰੇ ਜਾਣਦੇ ਆ ਕਿ ਚਿੱਕੜ ਦੇ ਵਿੱਚ ਹੁੰਦਾ ਹੈ, ਪਰ ਜਦੋਂ ਚਿੱਕੜ ਦੇ ਵਿੱਚੋਂ ਬਾਹਰ ਆ ਕਰਕੇ ਉਸ ਦੀ ਜਿਹੜੀ ਸੁੰਦਰਤਾ ਹੁੰਦੀ ਹੈ ਉਹ ਸਭ ਤੋਂ ਜਿਹੜੀ ਉਹ ਮਹਿੰਗੀ ਹੋ ਜਾਂਦੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਸੇ ਤਰ੍ਹਾਂ ਹੀ ਬਾਣੀ ਦੇ ਅੰਦਰ ਵੀ ਸਮਝਾਉਣਾ ਕੀਤਾ ਕਿ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਜਿਹੜੇ ਫੁੱਲ ਹੁੰਦੇ ਨੇ ਇਸ ਸੰਸਾਰ ਦੇ ਵਿੱਚ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਸਾਰਾ ਸਾਰਾ ਜਿਹੜਾ ਸੁੰਦਰ ਬਗੀਚਾ ਬਣਾਉਣਾ ਕੀਤਾ ਹੈ, ਤੇ ਬਗੀਚੇ ਦੇ ਵਿੱਚ ਜਿਹੜੇ ਗੁਰਮੁਖ ਹੁੰਦੇ ਨੇ, ਪਿਆਰੇ ਜਨ ਹੁੰਦੇ ਨੇ, ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਏ ਬਾਣੀ ਤੇ ਬਾਣੀ ਦੇ ਨਾਲ ਉਹ ਜੁੜੇ ਰਹਿੰਦੇ ਨੇ ਤੇ ਕਦੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਤੋਂ ਵਾਂਝੇ ਨਹੀਂ ਰਹਿੰਦੇ। ਹਮੇਸ਼ਾ ਉਹ ਪੜ੍ਹਨਾ ਕਰਦੇ ਨੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਈ ਇਹ ਬੰਦਨਾ ਕਰਨਾ ਕਰਦੇ ਨੇ ਕਿ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰੋ, ਮੈਨੂੰ ਜਿਹੜੇ ਆਪਣੇ ਨਾਮ ਦੀ ਦਾਤ ਬਖਸ਼ ਦੇਵੋ, ਤਾਂ ਕਿ ਜਿਹੜਾ ਮੇਰਾ ਇਸ ਸੰਸਾਰ ਦੇ ਵਿੱਚ ਆਇਆ ਹੋਇਆ ਜਿਹੜਾ ਉਹ ਸਫਲਾ ਹੋ ਸਕੇ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਦੇ ਨਿਆਈ ਰਹਾਉ ਵਾਲੇ ਪਦੇ ਦੇ ਅੰਦਰ ਜੇਕਰ ਵਿਚਾਰ ਕੀਤੀ ਹੈ ਤੇ ਉੱਥੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਕਿਰਪਾ ਵੀ ਕਰ ਦਿੱਤੀ ਹੈ। ਇਸ ਸੰਸਾਰ ਦੇ ਸਾਰੇ ਜੀਵਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੋਲਾਂ ਦੇ ਜਿਹੜੇ ਉਹ ਫੁੱਲਾਂ ਦਾ ਖੇਤ ਆਖ ਦਿੱਤਾ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਫਿਰ ਕਿਰਪਾ ਵੀ ਕਰ ਦਿੱਤੀ ਹੈ। ਕੋਲ ਦੇ ਫੁੱਲਾਂ ਦਾ ਜਿਹੜਾ ਇਹ ਬਾਗ, ਇਹ ਸੋਹਣੀ ਸ੍ਰਿਸ਼ਟੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਿਰਜਣਾ ਕੀਤੀ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਿਆਈ ਭਗਤ ਨਾਮਦੇਵ ਜੀ ਵੀ ਸਮਝਾਉਣਾ ਕਰਦੇ ਨੇ, ਪਹਿਲ ਪੁਰ ਸਾਬਰਾ, ਕਿ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਸ ਸੰਸਾਰ ਦੇ ਵਿੱਚ ਅਕਾਲ ਪੁਰਖ ਪ੍ਰਗਟ ਹੋਇਆ ਹੈ ਤੇ ਉਸ ਦਾ ਨਾਮ ਜਿਹੜਾ ਇਸ ਸੰਸਾਰ ਦੇ ਵਿੱਚ ਹਮੇਸ਼ਾ ਰਹੇਗਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਨਾਲ ਪ੍ਰੀਤ ਪਾਉਣੀ ਕਰਦੇ ਆ। ਆਪੀ ਨੇ ਆਪ ਸਾਜਿਓ, ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਆਪ ਦੀ ਪੈਦਾਇਸ਼ ਆਪ ਕੀਤੀ ਹੈ। ਆਪੀ ਨੇ ਰਚਿਓ ਨਾਉ, ਤੇ ਆਪਣਾ ਨਾਮ ਵੀ ਜਿਹੜਾ ਆਪ ਹੀ ਰਚਨਾ ਕੀਤਾ ਹੈ। ਤੇ ਉਸ ਤੋਂ ਬਾਅਦ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਫਿਰ ਇਹ ਜਿਹੜੀ ਸ੍ਰਿਸ਼ਟੀ ਨੂੰ ਸਾਜਨਾ ਕੀਤੀ ਹੈ। ਅਥੋਣਪੁਰ ਸਾਧ ਮਰਾ, ਤੇ ਪਾਤਸ਼ਾਹ ਮਹਾਰਾਜ ਜੀ ਬਾਣੀ ਦੀ ਮੋਹਰ ਲਾ ਕੇ ਸਮਝਾਉਣਾ ਕਰਦੇ ਨੇ। ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੁਰਖ ਤੋਂ ਬਾਅਦ ਜਿਹੜੀ ਉਹ ਮਾਇਆ ਨੂੰ ਬਣਾਉਣਾ ਕੀਤੀ ਹੈ। ਦੋਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਿਆਇ ਜਦੋਂ ਮਾਇਆ ਦੇ ਨਾਲ ਪ੍ਰੀਤ ਪੈ ਗਈ ਹੈ ਮਨੁੱਖ ਦੀ, ਤੇ ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਜਿਹੜਾ ਉਹ ਵਾਂਝਾ ਰਹਿ ਗਿਆ ਹੈ। ਇਸ ਮਾਇਆ ਦੀ ਗਲਤਾਨ ਹੋ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਵਾਂਝਾ ਹੋ ਕਰਕੇ ਹੁਣ ਜਿਹੜਾ ਇਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਜਿਸ ਦੇ ਨਾਲ ਮੈਂ ਪ੍ਰੀਤ ਪਾਉਣੀ ਸੀ ਤੇ ਉਸ ਤੋਂ ਜਿਹੜਾ ਇਹ ਮਨੁੱਖ ਵਾਂਝਾ ਰਹਿ ਗਿਆ ਤੇ ਪ੍ਰੀਤ ਜਿਹੜੀ ਉਸਨੇ ਇਸ ਧਨ ਦੌਲਤ ਦੇ ਨਾਲ ਪਾ ਲਈ ਹੈ। ਤੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰ ਰਹੇ ਨੇ ਭਗਤ ਨਾਮਦੇਵ ਜੀ ਵੀ ਕਿ ਜਿਵੇਂ ਖੂਹ ਦੀਆਂ ਟਿੰਡਾਂ ਜਿਹੜੀਆਂ ਥੱਲੇ ਜਾਂਦੀਆਂ ਨੇ ਤੇ ਉਹ ਭਰ ਕੇ ਉੱਪਰ ਆਉਂਦੀਆਂ ਨੇ, ਤੇ ਜਦੋਂ ਗੇੜੇ ਦੇ ਨਾਲ ਫਿਰ ਥੱਲੇ ਜਾਂਦੀਆਂ ਨੇ, ਉੱਪਰ ਆ ਕਰਕੇ ਉਹ ਫਿਰ ਖਾਲੀ ਹੋ ਜਾਂਦੀਆਂ ਨੇ। ਤੇ ਇਸੇ ਤਰ੍ਹਾਂ ਹੀ ਪਾਤਸ਼ਾਹ ਮਹਾਰਾਜ ਜੀ ਮਨੁੱਖ ਨੂੰ ਵੀ ਸਮਝਾਉਣਾ ਕਰ ਰਹੇ ਨੇ। ਖੂਹ ਦੀਆਂ ਟਿੰਡਾਂ ਦੀ ਉਦਾਹਰਨ ਦੇ ਕੇ ਪਾਤਸ਼ਾਹ ਮਹਾਰਾਜ ਜੀ ਸਮਝਾਉਣਾ ਕਰ ਰਹੇ ਨੇ ਕਿ ਜੇਕਰ ਤੂੰ ਖੂਹ ਦੀਆਂ ਟਿੰਡਾਂ ਦੇ ਵਾਂਗ ਹੀ ਥੱਲੇ ਗਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਭਰ ਗਿਆ, ਨਾਮ ਦੇ ਨਾਲ ਪ੍ਰੀਤ ਪਾ ਲਈ। ਜਦੋਂ ਪ੍ਰੀਤ ਪਾ ਲਈ ਤੇ ਜਦੋਂ ਉੱਪਰ ਆਇਆ ਉਸ ਅਕਾਲ ਪੁਰਖ ਵਾਹਿਗੁਰੂ ਦੇ ਦੁਆਰੇ ਤੋਂ ਬਾਹਰ ਆਇਆ, ਦਰਗਾਹ ਦੇ ਵਿੱਚੋਂ ਬਾਹਰ ਆਇਆ, ਤੇ ਫਿਰ ਖਾਲੀ ਦੀ ਖਾਲੀ ਤਰ੍ਹਾਂ ਜਿਹੜਾ ਤੂੰ ਭਟਕਦਾ ਫਿਰਦਾ ਹੈ। ਤੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ ਅਸੀਂ ਵੀ ਜਿਹੜੀਆਂ ਉਹ ਖੂਹ ਦੀਆਂ ਟਿੰਡਾਂ ਵਾਂਗ ਨਾ ਰਹਿ ਜਾਈਏ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਤੇ ਬਾਣੀ ਦੇ ਨਾਲ ਜੁੜਨਾ ਕਰੀਏ, ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਦੀ।